ਪਹਿਲਾਂ ਜੀ ਬਲੋਂਸਾਰਿਆਂ ਨੂੰ ਜੀ ਆਇਆਂ ਸਨ ਤੇ ਪੁਲਿਸ ਲੈਣ ਆਉਂਦੇ ਤੇ ਤੁਹਾਡੇ ਨਾਲ ਜਿਹੜੀ ਡਰਗ ਬਾਰੇ ਜਿਹੜੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਕੈਂਪੇਨ ਹੈ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ 1 ਜਨਵਰੀ 2025 ਤੋਂ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹੋ ਸਾਰੀ ਡਿਟੇਲ ਹੈ ਤਰਾਸ ਵੀ ਉਹ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹਾਂਗਾ ਇਹਦੇ ਵਿੱਚ ਇਸ ਸਮੇਂ ਦੇ ਵਿੱਚ ਚਾਰ ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ ਪਟਿਆਲਾ ਬਰਨਾਲਾ ਅਤੇ ਗੋਡਾ ਇਹਦੇ ਵਿੱਚ ਅਸੀਂ 1 ਜਨਵਰੀ ਤੋਂ ਲੈ ਕੇ 484 ਕੇਸ ਦੇ ਸੁਰੂਪ ਇਹ ਆ ਜਿਹੜੇ ਐਡੀਪੀਐਸ ਦੇ ਉਹਦੇ ਚੋਂ 693 ਜਿਹੜੇ ਆਦਮੀ ਅਰੈਸਟ ਕੀਤੇ ਆ ਇੰਨਾ ਕੁ ਭਾਗ 21 ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਹੈ ਸਮੇਂ ਤਿੰਨ 3.5 ਕਿਲੋ ਤੇ 2525 ਕਿਲੋ ਜਿਹੜੀ ਹੈਗੀ ਆ ਭੁੱਕੀ ਦੀ ਰਿਕਵਰ ਹੋਈ ਹੈ ਤੇ ਬਾਕੀ ਹੋਰ ਡਿਟੇਲਸ ਆ ਜਿਹਦੇ ਚੋਂ ਲਗਭਗ ਟਰੱਕ ਮਣੀ ਆ 15 ਲੱਖ 18000 ਜਿਹੜੀ ਟਰੱਕ ਮਣੀ ਹੈ ਪੀਓ ਜਿਹੜੇ ਇਹਦੇ ਚ ਜਿਹੜੇ ਐਨਡੀਪੀਐਫਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ ਇਹਦੇ ਚ 8 ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ ਤੇ ਇੱਕ ਜਿਹੜੀ ਇਹਦੇ ਤੇ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਹੈ ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ ਉਹਦੇ ਵਿੱਚੋਂ ਲਗਭਗ 2463 ਕਿਲੋ ਜਿਹੜੀ ਉਫੀ ਤੇ ਗੋਲੀਆਂ 22 ਕਿਲੋ ਅਫੀਮ ਹਿਰੋਇਨਾ ਜਿਹੜੀ ਸਵਾ ਦੋ ਕਿਲੋ ਦੇ ਕਰੀਬ ਹਿਰੋਇਨਾ ਜਿਹੜੀ ਉਹ ਕੀਤੀ ਹੈ ਡਿਸਪੋਜ਼ ਆਫ ਕੀਤੀ ਹੈ ਇੱਕ ਜਿਹੜੀ ਡਰੱਗ ਸਮਗਲਰਸ ਦੇ ਹਲਟ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ ਥੈਟ ਕਿ ਉਹਨਾਂ ਨੂੰ ਸੇਕ ਲੱਗੇ ਵੀ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ ਉਹ ਕਮਾਈ ਕੋਈ ਪੱਕੀ ਕਮਾਈ ਨਹੀਂਗੀ ਉਹ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਕਰੋੜ 83 ਲੱਖ ਦੇ ਕਰੀਬ ਆ ਜਿਹੜੀ ਅਸੀਂ ਜਿਹੜੀ ਪ੍ਰੋਪਰਟੀ ਡਰਗ ਸਮਗਲਦਾ ਦੀ ਜਿਹੜੀ ਉਹਦੇ ਚ ਜਿਹੜੀ ਉਹ ਕਰਾਈ ਆ ਜਿਹੜੀ ਪ੍ਰੋਪੋਜ਼ਲ ਭੇਜ ਕੇ ਤੇ ਉਹਨੂੰ ਜਿਹੜੀ ਅਸੀਂ ਗੋਮਟ ਵਲੋਂ 68F ਦੇ ਆਰਡਰਸ ਲਏ ਆ so that ਕਿ ਪ੍ਰੋਪਰਟੀ ਉਹਦੀ ਅਟੈਚ ਹੋ ਗਈ ਹੈ ਤੇ ਇਹਦੇ ਵਿੱਚੋਂ ਫੇਰ ਜਿਹੜੇ ਨੋਨ ਡਰਗਸ ਸਮਗਲਦਾ ਜਿਨ੍ਹਾਂ ਤੇ ਕਾਫੀ ਕੇਸਸ ਦੱਗੇ ਆ ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਸਪੈਲਟੀ ਨੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਜਿਹੜੀਆਂ ਕਿ ਜਿਹੜੀਆਂ ਲਾਅ ਨੂੰ ਵਾਇਲਟ ਕਰਦੇ ਆ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ ਉਹਦੇ 'ਚ ਪੁਲਿਸ ਨੇ ਅਸਿਸਟੈਂਸ ਦਿੱਤੀ ਹੈ ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ 6 ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ ਉਹਦੇ ਚੋਂ ਹੋ ਗਈ ਦੋ ਪਟਿਆਲੇ ਤਿੰਨ ਸੰਗਰੂਰ ਤੇ ਦੋ ਬਰਨਾਲੇ ਜਿਹੜੀਆਂ ਇਹ ਪ੍ਰੋਪਰਟੀਆਂ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਖਤ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਆ ਇੱਕ ਲੋਕਾਂ ਨੂੰ ਅਵੇਅਰ ਕਰਨਾ ਇੱਕ ਉਹਨੂੰ ਮੁੜਕੇ ਉਹਦੇ ਚ ਸਖਤ ਕਾਰਵਾਈ ਕਰਨਾ ਰਾਪਸ ਮਗਲਰ ਦੇ ਜਿਹੜੀਆਂ ਬੇਸਿਕਲੀ ਜਿਹੜੀਆਂ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ 1171 ਜਿਹੜੇ ਸੈਮੀਨਾਰਸ ਆ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ ਤੇ ਜਿਹੜੇ ਕੇ ਸਕੂਲ ਕਾਲਜਸ ਦੇ ਵਿੱਚ ਜਿਹੜੇ ਆ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਕੀਤੇ ਆ ਸੰਪਰਕ ਦੇ ਤਹਿਤ 526 ਮੀਟਿੰਗਸ ਕੀਤੀਆਂ ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਆਂ 6 ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ ਡਰਗ ਅਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋયા ਜਿਹੜੇ 58 ਆ ਜਿਹੜੇ ਅਸੀਂ ਡਰਗ ਅਡਿਕਟ ਸੀਗੇ ਉਹਨਾਂ ਨੂੰ ਉਹਦੇ ਚ ਡਰਗ ਅਡਿਕਸ਼ਨ ਸੈਂਟਰ ਦੇ ਵਿੱਚੋਂ ਪੜਾਇਆ ਫਿਰ ਇੱਕ ਜਿਹੜੀਆਂ ਵਿਲੇ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਹੈ ਦੋ ਕਨਸੈਪਟ ਜਿਹੜੇ ਲੈ ਕੇ ਚੱਲੇਦੇ ਆ ਉਹਦੇ ਵਿੱਚ ਸੋ ਦੈਟ ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਦਾ ਜਿਹੜਾ ਉਹ ਕਮੇਟੀਆਂ ਬਣਾ ਰਹੇ ਆ ਸੋ ਥੈਟ ਕਿ ਆਪਦੇ ਏਰੀਏ ਦੇ ਵਿੱਚ ਲੋਕ ਆਪ ਦਾ ਪਹਿਰਾ ਲਾਉਣ ਕ੍ਰਿਮੀਨਲ ਐਕਟੀਵਿਟੀਜ਼ ਤੇ ਵੀ ਧਿਆਨ ਰੱਖਣ ਤੇ ਨਾਲ-ਨਾਲ ਡਰੱਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ ਉਹਦੇ ਵਿੱਚ ਅਸੀਂ ਜਿਹੜੀਆਂ ਪਟਿਆਲਾ ਰੇਂਜ ਦੇ ਵਿੱਚ 1315 ਜਿਹੜੀਆਂ ਹੈਗੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀ ਐ ਤੇ ਉਹਦੇ ਵਿੱਚੋਂ ਫਿਰ ਵਿਲੇਜ ਡਿਫੈਂਸ ਕਮੇਟੀ ਚੋਂ 279 ਤੋ 79 ਜਿਹੜੇ ਉਹਨਾਂ ਨੇ ਪੰਚਾਇਤਾਂ ਨੇ ਮਤੇ 279 ਪੰਚਾਇਤਾਂ ਨੇ ਮਤੇ ਵੀ ਪਾ ਕੇ ਦਿੱਤੇ ਆ ਕਿ ਅਸੀਂ ਆਪਦੇ ਡਰੱਗ ਵਾਲੇ ਦੇ ਜਿਹੜਾ ਕੰਮ ਕਰੂਗਾ ਉਹਦੇ ਵਿੱਚ ਕੋਈ ਸਪੋਰਟ ਨਹੀਂ ਕਰਾਂਗੇ ਇਸੇ ਤਰ੍ਹਾਂ ਜਿਹੜਾ ਵਿਲੇਜ ਜਿਹੜੀ ਵਾਰਡ ਡਿਫੈਂਸ ਕਮੇਟੀਆਂ ਦਾ ਉਹ 384 ਵਾਰਡ ਡਿਫੈਂਸ ਕਮੇਟੀਆਂ ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ ਉਹਨਾਂ ਦੇ ਵਿੱਚੋਂ 122 ਦੇ ਵਿੱਚ ਰੈਜ਼ੋਲੂਸ਼ਨ ਜਿਹੜੇ ਪਾ ਕੇ ਦਿੱਤੇ ਆ ਜਿਹੜੇ ਕਿ ਉਹਨਾਂ ਦੇ ਜਿਹੜੇ ਚੁਣੇ ਨਮਾਇੰਦਿਆਂ ਵੱਲੋਂ ਇਹ ਰੈਜ਼ੋਲੂਸ਼ਨ ਪਾਸ ਕੀਤੇ ਇਹਨਾਂ ਨੂੰ ਸਪੋਰਟ ਨਹੀਂ ਕਰਾਂਗੇ ਇਸ ਸਮੇਂ ਦੌਰਾਨ 52 ਕਾਸੋ ਆਪਰੇਸ਼ਨ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨ ਆ ਸਰਪ੍ਰਾਈਜ਼ ਜਿਹੜੇ ਸਰਚ ਆਪਰੇਸ਼ਨ ਆ ਜਿਹੜੇ ਤੁਸੀਂ ਵੀ ਬਹੁਤ ਸਾਰੇ ਟਾਈਮ ਕਵਰ ਕੀਤੇ ਉਹ ਆ ਇੱਕ ਇਹਦੇ ਵਿੱਚ ਵਿੱਚ ਹੀ ਨਾਲ ਗੈਂਗਸਟਰ ਦਾ ਜਿਹੜਾ ਤੁਹਾਨੂੰ ਦੱਸਣਾ ਚਾਹਾਂਗੇ 6 ਕੇਸਿਸ ਰਜਿਸਟਰਡ ਹੋਏ ਆ 11 ਬੰਦੇ ਅਰੈਸਟ ਹੋਏ ਆ 16 ਪਿਸਤੌਲ ਇਸ ਸਮੇਂ ਦੇ ਵਿੱਚ ਅਸੀਂ ਉਹਨਾਂ ਤੋਂ ਰਿਕਵਰ ਹੋਇਆ ਤੇ ਨਾ ਪਕ 60 ਕਾਟਰੇਜ ਤੇ ਦੋ ਵਾਹਨ ਆ ਜਿਹੜੇ ਗੈਂਗਸਟਰ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ ਤੇ ਫਿਰ ਜਿਹੜੀ ਐਕਸਾਈਜ਼ ਦਾ ਇਹਦੇ ਵਿੱਚ 138 ਕੇਸਿਸ ਰਜਿਸਟਰਡ ਹੋਏ ਆ ਤੇ 149 ਬੰਦੇ ਅਰੈਸਟ ਹੋਏ ਤੇ ਰਿਕਵਰੀ ਹੋਈ ਆ 63233 ਲੀਟਰ ਜਿਹੜੀ ਉਹ ਜਿਹੜੀ ਲੀਕਰ ਐਂਡ ਲਾਹਨ ਜਿਹੜੀ ਰਿਕਵਰ ਹੋਈ ਹੈ ਤੇ ਇਹਦੇ ਤੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਤਿੰਨ ਪਾਰਟਸ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਗੱਲ ਕਰਦੇ ਆ ਇੱਕ ਪਬਲਿਕ ਅਵੇਅਰਨੈਸ ਦੂਜੀ ਗੱਲ ਪੁਲਿਸ ਜਿਹੜੇ ਡਰੱਗ ਸਮਗਲਰ ਡਰੱਗ ਪੈਡਲਰ ਦੇ ਖਿਲਾਫ ਕਾਰਵਾਈ ਕਰੇ ਤੀਜੀ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਪ੍ਰੋਪਰਟੀ ਕਨਫਿਸਟਿਕੇਟ ਕਰਾਵੇ ਤੇ ਚੌਥੀ ਗੱਲ ਕਮਿਸ਼ਨ ਜਿਹੜੀ ਇਹ ਸਾਡੇ ਲਈ ਬਹੁਤ ਸਕੂਨ ਵਾਲੀ ਗੱਲ ਆ ਤੇ ਮੈਨੂੰ ਲੱਗਦਾ ਪੰਜਾਬ 'ਚ ਹਾਇਅਟ ਸਾਡਾ ਪਟਿਆਲਾ ਰੇਂਜ ਦਾ ਆ ਰਿਹਾ ਹੈ ਉਹਦੇ ਵਿੱਚ ਅਸੀਂ ਲਗਭਗ ਜਿਹੜਾ 93.4% ਹੈ ਜਿਹੜੇ ਕਨੈਕਸ਼ਨ ਰੇਟ ਹੈ ਸਾਡਾ ਵੈਸੇ ਤਾਂ ਇੰਡੀਆ ਲੈਵਲ ਤੇ ਵੀ ਵਨ ਆਫ ਦੀ ਹਾਇਰਸਟ ਹੈ ਪੰਜਾਬ ਦਾ ਚੱਲ ਰਿਹਾ ਬਟ ਇਹਦੇ ਵਿੱਚ ਪਟਿਆਲਾ ਰੇਂਜ ਦਾ ਸਾਡਾ 93.4% ਜਿਹੜਾ ਕਨੈਕਸ਼ਨ ਰੇਟ ਹੈ ਉਹਦੇ ਵਿੱਚ ਆਇਆ ਤੇ ਲਾਸਟ ਤੁਹਾਡੇ ਜਰੀਏ ਮੈਂ ਇੱਕ ਅਪੀਲ ਵੀ ਕਰੂੰਗਾ ਜਿਹੜੀ ਸੇਫ ਪੰਜਾਬ ਇੱਕ ਜਿਹੜੀ ਨੰਬਰ ਹੈ ਇਦੇ ਪਿੱਛੇ ਵੀ ਦਿੱਤਾ ਹੋਇਆ ਨੰਬਰ ਉਹਦੇ ਵਿੱਚ ਹੋਣਾ 97791 00200 ਇਹਦੇ ਵਿੱਚ ਜੇ ਕੋਈ ਡਰੱਗ ਪੈਡਲਿੰਗ ਬਾਰੇ ਡਰੱਗ ਸਮੱਗਲਰ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ ਤਾਂ ਤੁਸੀਂ ਇਹ ਜਿਹੜੀ ਹੈਲਪ ਲਾਈਨ ਹੈ 올 ਪੰਜਾਬ ਹੈ ਪੈਨ ਪੰਜਾਬ ਹੈ ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ ਸੋ ਥੈਟ ਕਿ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਉਹਨੂੰ ਬੜੇ ਹਾਈएस्ट ਲੈਵਲ ਤੇ ਡੀਜੀ ਦਫ਼ਤਰ ਵੱਲੋਂ ਤੇ ਹੋਰ ਸਾਰਿਆਂ ਨੂੰ ਮਾਨਟਰ ਕੀਤਾ ਜਾਂਦਾ ਹੈ ਕਿ ਉਹਦੇ ਵਿੱਚ ਕੀ ਕਾਰਵਾਈ ਹੋਈ ਡਿਸਟ੍ਰਿਕਟ ਤੋਂ ਵਾਰੀ-ਵਾਰੀ ਪੁੱਛਿਆ ਜਾਂਦਾ ਹੈ ਭਾਵੇਂ ਕਿ ਇਹਦੇ ਜਿਹੜੇ ਇਨੀਸ਼ੀਅਲ ਟ੍ਰੈਂਡ ਇਹ ਵੀ ਆਇਆ ਸੀ ਲੋਕ ਫੇਕ ਕਿਸੇ ਨਾਲ ਲੜਾਈ ਝਗੜਾ ਹੁੰਦਾ ਉਹਦੀ ਵੀ ਇਤਲਾਹ ਦੇ ਰਹੇ ਆ ਪਰ ਅਸੀਂ ਉਸ ਗੱਲ ਨੂੰ ਭੁਜਾਏ ਜਿਹੜਾ ਮੇਨ ਮਕਸਦ ਹੈ ਕਿ ਡਰਗ ਜਿਹੜੀ ਜਿਹੜਾ ਇੱਕ ਕੋਡ ਜਿਹੜਾ ਕਿ ਪੰਜਾਬੀਆਂ ਨੂੰ ਬਦਨਾਮ ਹੋ ਰਹੇ ਸੀ ਜਦੋਂ ਕਿ ਕੋਈ ਇਸ ਲੈਵਲ ਤੇ ਨਹੀਂ ਵੀ ਸਾਰਾ ਪਿੰਡ ਨਸ਼ਈ ਹੈ ਜਾਂ ਬਹੁਤ ਸਾਰੇ ਲੈਵਲ ਤੇ ਇਵੇਂ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਜਿਵੇਂ ਸਾਰਾ ਪੰਜਾਬ ਹੀ ਡਰਗ ਲੈ ਕੇ ਤੁਰਿਆ ਫਿਰ ਰਿਹਾ ਉਹ ਉਹਦੇ ਵਿੱਚ ਵੀ ਉਹ ਗੱਲ ਵੀ ਕਲੀਅਰ ਹੋਈ ਹੈ ਲੋਕਾਂ ਨੇ ਆਪ ਮੁਹਾਰੇ ਜਿਹੜੀ ਬਿੱਗੇਸਟ ਸਾਡੀ ਸਟਰੈਂਥ ਹੈ ਆਪ ਮੁਹਾਰੇ ਜਿਹੜਾ ਲੋਕਾਂ ਵੱਲੋਂ ਸਾਨੂੰ ਸਪੋਰਟ ਕੀਤਾ ਜਾ ਰਿਹਾ ਇਹ ਕੋਈ ਵੀ ਕੈਂਪੇਨ ਜਿੰਨਾ ਮਰਜੀ ਜਿੰਨਾ ਚਿਰ ਜਿਹੜੀ ਡਿਮਾਂਡ ਹੋਊਗੀ ਡਿਮਾਂਡ ਐਂਡ ਸਪਲਾਈ ਦਾ ਹੁੰਦਾ ਹੈ ਜੇ ਡਿਮਾਂਡ ਹੋਊਗੀ ਸਪਲਾਈ ਕਿਤੋਂ ਨਾ ਕਿਤੋਂ ਆ ਜੂਗੀ ਪੰਜਾਬ 'ਚ ਕੋਈ ਵੀ ਡਰਗ ਨਹੀਂ ਪੈਦਾ ਹੁੰਦੀ ਨਾ ਅਫੀਮ ਨਾ ਹਿਰੋਇਨ ਨਾਸ ਮੈਂ ਕੋਈ ਵੀ ਚੀਜ਼ ਆ ਜਿਹੜੀ ਪੰਜਾਬ ਦੇ ਵਿੱਚ ਨਹੀਂ ਪੈਦਾ ਹੁੰਦੀ ਇਵਨ ਫਾਰਮਾਸਿਟੀਕਲ ਜਿਹੜੀਆਂ ਡਰੱਗਸ ਆ ਉਹ ਵੀ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਹੈਗੀ ਜਿਹਦਾ ਗਵਾਂਡ ਮਾੜਾ ਹੋਵੇ ਆਪਣਾ ਜਿਹੜਾ ਗਵਾਂਡ ਜਿਹੜਾ ਡਰੋਂ ਰਹੀਂ ਤੇ ਜੇ ਹੋਰ ਚੀਜ਼ਾਂ ਰਹੀ ਜਿਹੜੇ ਵਾਰ-ਵਾਰ ਸਾਡੇ ਕੋਲੇ ਡਰੱਗ ਜਿਹੜੀ ਆਉਂਦੀ ਆ ਤੇ ਉਹਦੇ ਰਾਈ ਜਿਹੜਾ ਉਹਦੀ ਵਕਤ ਤੁਸੀਂ ਦੇਖਦੇ ਹੋ ਵੀ ਉਹ ਕਾਰਵਾਈ ਉਹਦੇ ਹੁੰਦੀ ਰਹਿੰਦੀ ਆ ਪਰ ਗਵਾਂਡੀ ਦੇਸ਼ ਦਾ ਇੱਕੋ ਹੀ ਮਕਸਦ ਹੈ ਇੱਥੇ ਇਨਸਟੇਬਿਲਟੀ ਪੈਦਾ ਕਰਨਾ ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਲਾਉਣਾ ਤੇ ਪਰ ਹੁਣ ਲੋਕਾਂ ਦਾ ਇਹ ਵਜ੍ਹਾ ਸਹਿਯੋਗ ਮਿਲ ਰਿਹਾ ਤੇ ਮੈਨੂੰ ਲੱਗਦਾ ਵੀ ਸ਼ੋਰ ਕਿ ਅਸੀਂ ਪੂਰਾ ਜੀ ਜਾਨ ਲਾ ਕੇ ਆਪਦਾ ਇਹਦੇ ਵਿੱਚ ਡਰੱਗ ਦੇ ਰਿਲੇਟਡ ਕੰਮ ਕਰਾਂਗੇ ਤੇ ਮੈਨੂੰ ਲੱਗਦਾ ਵੀ ਡਰੱਗ ਦੇ ਜਿਹੜੀ ਸਾਰੀ ਜਿਹੜੀ ਪੰਜਾਬ ਅਲਟੀਮੇਟਲੀ ਜਿੱਤ ਪ੍ਰਾਪਤ ਕਰੂਗਾ ਇੱਕੋ ਜਿਹੜਾ ਕੋਡ ਜਿਹੜਾ ਆਪ ਨੂੰ ਬੈਡ ਨੇਮ ਪੰਜਾਬੀਆਂ ਨੂੰ ਮਿਲਿਆ ਹੋਇਆ ਵੀ ਸ਼ਾਇਦ ਜਾਂ ਜਿਹੜੇ ਆਪਣੇ ਪੰਜਾਬੀਆਂ ਦੀ ਪਹਾਤਰੀ ਤੋਂ ਪੰਜਾਬ ਮਨਮਤੇ ਆਏ ਜਿਹੜੇ ਪੰਜਾਬੀ ਆ ਉਹਨੂੰ ਲੋਕ ਡਿਫੇਮ ਕਰਨਾ ਚਾਹੁੰਦੇ ਆ ਬੀਨ ਸਈਆ ਉਹ ਸ਼ਾਇਦ ਕੋੜ ਵੀ ਲਊਗਾ ਤੇ ਲੋਕ ਆਪੋ ਮਹਾਰੇ ਜਦੋਂ ਸਪੋਰਟ ਕਰਨਗੇ ਤੇ ਆਪਾਂ ਡਰਗ ਮੀਨਸ ਤੋਂ ਉਹਦਾ ਕਾਬੂ ਪਾ ਲਾਂਗੇ ਪ੍ਰਾਪਰਟੀ ਵੇਚਣੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز